ਕੁਤਰੀ ਅਮ੍ਰਿਤਸਰ ਦੇ ਪਿੰਡ ਮਾਦੋਕੇ ਦੇ ਵਿੱਚ ਕੁਝ ਨੌਜਵਾਨਾਂ ਦੇ ਵੱਲੋਂ 크ਿਸਚਨ ਭਾਈਚਾਰੇ ਦੇ ਧਾਰਮਿਕ ਗ੍ਰੰਥ ਬਾਈਬਲ ਨੂੰ ਸਾੜ ਕੇ ਉਸਦੀ ਬੇਅਦਬੀ ਕੀਤੀ ਗਈ ਸੀ ਜਿਸ ਨੂੰ ਲੈ ਕੇ ਬਲੋਸ ਦੇ ਵੱਲੋਂ ਮਾਮਲਾ ਦਰਜ ਕਰਕੇ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਇਸ ਮਾਮਲੇ ਦੇ ਵਿੱਚ ਐਸਪੀਡੀ ਹਰਿੰਦਰ ਸਿੰਘ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਸ ਦੇ ਨਾਲ ਦੰਦੇ ਗਵਾਂਡੀਆਂ ਨੇ ਇਸਦੇ ਵੱਲੋਂ ਘਨੋੜੀ ਹਰਕਤ ਕੀਤੀ ਸੀ ਤੇ ਇਹਨਾਂ ਦਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਦ ਦੀ ਕਰਕੇ ਝਗੜਾ ਚੱਲਦਾ ਰਿਹਾ ਹੈ ਇਸ ਨੂੰ ਲੈ ਕੇ ਇਹਨਾਂ ਨੇ ਨੌਜਵਾਨਾਂ ਦੇ ਵੱਲੋਂ ਪਲਾਨਿੰਗ ਕੀਤੀ ਤਾਂ ਬਾਈਬਲ ਨੂੰ ਚੱਕ ਕੇ ਉਸ ਨੂੰ ਸਾੜਨ ਦਾ ਕੰਮ ਕੀਤਾ ਗਿਆ। ਇਸ ਨੂੰ ਲੈ ਕੇ ਪੁਲਿਸ ਨੇ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤਾਂ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹਨਾਂ ਨੂੰ ਮਾੜਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਤਾਂ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਉਹਨਾਂ ਕਹਿੰਦੇ ਕਿ ਇਹਨਾਂ ਦੋਵਾਂ ਦੇ ਵੱਲੋਂ ਧਰਮ ਦੇ ਨਾਂ ਤੇ ਲੜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਪੁਲਿਸ ਦੇ ਵੱਲੋਂ ਮੁਸਤੈਦੀ ਦਿਖਾਉਂਦੇ ਹੋਏ ਜਲਦ ਹੀ ਇਹਨਾਂ ਨੂੰ ਕਾਬੂ ਕਰ ਲਿਆ। ਕੱਲ ਨੂੰ 14/7 ਨੂੰ ਲੋਪੋਕੇ ਥਾਣੇ ਦੇ ਪਿੰਡ ਪਿੰਡਾ ਮਾਦੋਕੇ ਉਸ ਪਿੰਡ ਦੇ ਵਿੱਚ ਜਿਹੜਾ ਹੈਗਾ ਸਵੇਰੇ ਸਾਡਾ ਇਨਫੋਰਮੇਸ਼ਨ ਮਿਲੀ ਸੀਗੀ ਵੀ ਜਿਹੜੀ ਹੋਲੀ ਸਾਥ ਹੈਗੀ ਆ ਬਾਈਪਲ ਦੇ ਕੁਸ਼ਚਨ ਭਾਈ ਕਰਦੀ ਉਹਦੇ ਜਿਹੜੇ ਕਿਸੇ ਬੰਦੇ ਨੇ ਜਿਹੜੀ ਹੈਗੀ ਆ ਉਹ ਉਹ ਸਾਹਤ ਕੀ ਇਮੀਡੀਏਟਲੀ ਰੈਕਟ ਕਰਦੇ ਹੋਏ ਸਾਡੇ ਐਸਐਚਓ ਸਾਹਿਬ ਬਲਖਾਰ ਸਿੰਘ ਜੀ ਐਸਐਚਓ ਲੋਪੋਕੇ ਮੌਕੇ ਦੇ ਪਹੁੰਚੇ ਮੋਪੇਰੇ ਉੱਤੇ ਜਦੋਂ ਪਹੁੰਚੇ ਉਹਨਾਂ ਨੂੰ ਕਿਰਪਾਲ ਸਿੰਘ ਨਾਂ ਦੇ ਬੰਦੇ ਨੇ ਇੱਕ ਲਫਾਫੇ ਦੇ ਵਿੱਚ ਉਸ ਹੋਲੀ ਕਿਤਾਬ ਦੇ ਜਲੇ ਹੋਏ ਪੰਨੇ ਜਿਹੜੇ ਆ ਉਹਨਾਂ ਨੂੰ ਦਿੱਤੇ ਵੀ ਆਹ ਜਿਹੜੀ ਇੱਕ ਹੋਲੀ ਬਾਈਬਲ ਆ ਇਹਨੂੰ ਜਿਹੜਾ ਹੈਗਾ ਥਾਣੇ ਖਾਣੇ ਬੰਦੇ ਨੇ ਅੱਗ ਲਾ ਦਿੱਤੀ ਉਹਨਾਂ ਨੂੰ ਉੱਥੋਂ ਲੈ ਕੇ ਨੇ ਉਸ ਤੋਂ ਬਾਅਦ ਨਸੀਬ ਭਾਈ ਜ਼ਾਰੇ ਦੇ ਵਿੱਚ ਜਿਹੜਾ ਹੈਗਾ ਇਸ ਇਸ ਮਾਮਲੇ ਦੇ ਸਬੰਧੀ ਜਿਹੜੀ ਰੈਗੂਮੈਂਟ ਸਾਰੇ ਲੋਕ ਇਕੱਠੇ ਹੋਏ ਥਾਣੇ ਗਏ ਸਾਡੇ ਧਿਆਨ ਲਿਆਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਮੌਕੇ ਤੇ ਡਿਪ ਸਾਹਿਬ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਇਸ ਵਾਰ ਦੇ ਵਿੱਚ ਤਫਤੀਸ਼ ਕੀਤੀ ਗਈ ਤਫਤੀਸ਼ ਕਰਨ ਤੋਂ ਬਾਅਦ ਜੋ ਬਿਆਨ ਲਿਖਾਏ ਗਏ ਉਸ ਬਿਆਨ ਮੁਤਾਬਕ ਜਿਹੜਾ ਪੁਲਿਸ ਨੇ ਪੱਤਰ ਕਰਦੀ ਕੀਤਾ ਜਿਹੜੀ ਐਫਆਰ ਨੰਬਰ 158 ਤੇ ਅੰਡਰ ਸੈਕਸ਼ਨ ਜਿਹੜਾ 299 3 ਅਵਲੀਗ 5 ਵੀਐਨਐਸ ਦੇ ਤਹਿਤ ਦਰਜ ਕੀਤਾ ਗਿਆ ਦਰਜ ਕਰਨ ਤੋਂ ਬਾਅਦ ਜਿਹੜੀ ਹੈ ਔਰਲੀ ਔਰ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਗਈ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਬੰਦੇ ਨੇ ਇਹ ਹੋਲੀ ਕਿਤਾਬ ਬਾਈਬਲ ਦੇ ਜਿਹੜੇ ਪੰਨੇ ਸੜੇ ਹੋਏ ਸੀ ਉਹ ਜਿਹੜੇ ਐਸਚੂ ਦੇ ਹੈਂਡਓਵਰ ਕਿਤੇ ਸੀ ਉਸ ਬੰਦੇ ਨੇ ਰੰਜਿਸ਼ਨ ਜੀ ਦਾ ਨਾਮ ਲਿਆ ਸੀ ਉਹਦੇ ਨਾਲ ਉਹਦਾ ਕੰਦ ਦਾ ਝਗੜਾ ਚੱਲਦਾ ਉਹਨੂੰ ਫਸਾਉਣ ਦੇ ਖਾਤਰ ਇਹਨੇ ਇਹ ਬਾਈਬਲ ਜਿਹੜੋ ਹੋਲੀ ਕਿਤਾਬ ਨੂੰ ਜਿਹੜਾ ਸਾਰ ਕੇ ਉਹਦੇ ਦੇ ਉੱਤੇ ਪਰਦਾ ਕਰਾਉਣ ਦੀ ਖਾਤਰ ਇਹ ਸਾਰਾ ਕੁਝ ਕੀਤਾ। ਉਹਦੇ ਵਿੱਚ ਸਾਨੂੰ ਸੀ ਭਾਈ ਜਾ ਰਹੇ ਨੇ ਜਿਹਦੇ ਜ ਮੈਂ ਪਾਰਟਿਕੂਲਰ ਖਾਣਾ ਜਾਊਂਗਾ ਵੀ ਬੰਟੀ ਜਨਾਲਾ ਜਿਹੜੇ ਆ ਇਹਨਾਂ ਦੀ ਟੀਮ ਨੇ ਤੇ ਬਾਕੀ ਹੋਰ ਜਿਹੜੇ ਇਹਨਾਂ ਦੇ ਪੈਰੋਕਾਰ ਸੀਗੇ ਜਿੰਨੇ ਵੀ ਇਹਨਾਂ ਦੀਆਂ ਨੰਨ ਸੀਗੀਆਂ ਜਿਹੜੀਆਂ ਸਿਸਟਰ ਸੀਗੀਆਂ ਉਹ ਵੀ ਥਾਣੇ ਆਏ। ਔਰ ਸਾਰਿਆਂ ਨੂੰ ਇਹ ਬਾਰੇ ਦੱਸਿਆ ਗਿਆ ਔਰ ਲੋਕਸ ਭਾਜੀ ਹੈਗੇ ਆ ਉਹਨਾਂ ਨਾਲ ਵੀ ਰਾਤਤਾ ਕੀਤਾ ਗਿਆ। ਇਹਨਾਂ ਨੇ ਸਾਡੀ ਜਿਹੜੀ ਗੱਲ ਨੂੰ ਮੰਨਦੇ ਹੋਏ ਵੀ ਪਰਚਾ ਦਰਜ ਹੋ ਗਿਆ ਸਾਨੂੰ ਇਹ ਇਨਵੈਸਟੀਗੇਸ਼ਨ ਕਰਨ ਦਿਓ 2 ਘੰਟਿਆਂ ਦੇ ਵਿੱਚ ਜਿਹੜੀ ਅਸੀਂ ਇਹ ਗੱਲ ਕਲੀਅਰ ਕਰਤੀ ਕਿ ਇਹ ਜਿਹੜੀ ਬਾਈਬਲ ਹੋਲੀ ਕਿਤਾਬ ਜਿਹੜੀ ਕੁਐਸਚਨ ਭਾਏ ਜਾਰੇ ਦਾ ਗ੍ਰੰਥ ਹੈਗਾ ਉਹਨੂੰ ਕਰਪਾਲ ਸਿੰਘ ਨੇ ਤੇ ਮੰਗੇ ਨੇ ਦੋਨਾਂ ਨੇ ਆਪਸ ਚ ਸਾਜ਼ਿਸ਼ ਜਿਹੜਾ ਹੈਗਾ ਉਹਨੂੰ ਫਸਾਉਣ ਦੀ ਖਾਤਰ ਇਹਨੂੰ ਅੱਗ ਲਾ ਕੇ ਸਾੜ ਕੇ ਤੇ ਉਹਦਾ ਨਾਮ ਲੁਆਉਣ ਦੀ ਖਾਤਰ ਇਹ ਕੀਤਾ ਸੀਗਾ ਜਿਹੜਾ ਅਸੀਂ 2 ਘੰਟੇ ਜੇ ਮਾਮਲਾ ਜਿਹੜਾ ਸੁਝਾ ਲਿਆ ਇਹਨਾਂ ਦੋਵਾਂ ਦੇ ਗ੍ਰਿਫਤਾਰੀ ਪਾ ਲਈ ਆ ਅੱਜ ਕੋਰਟ ਚ ਪੇਸ਼ ਕੇ ਇਹਨਾਂ ਦਾ ਰਮਾਨ ਲਵਾਂਗੇ ਜੇ ਕੋਈ ਹੋਰ ਗੱਲ ਸਾਹਮਣੇ ਆਉਗੀ ਉਹ ਤੁਹਾਨੂੰ ਤਫਸੀਲ ਨਾਲ ਦੱਸਿਦਾਂਗੇ ਕਿੰਨੇ ਬੰਦੇ ਸਾਡੇ ਜਿੰਨੇ ਟੋਟਲ ਜਿਹੜੀ ਬਾਈਬਲ ਹੋਲਿਕ ਕਲਬ ਹੈਗੀ ਆ ਉਹ ਸਾਰੀ ਸਾਰੀ ਸਾੜ ਦਿੱਤੀ ਉਹ ਸਾੜ ਕੇ ਤੇ ਉਹ ਇਹਨਾਂ ਨੂੰ ਖੜਾ ਦਿੱਤੀ ਗਈ ਯੈਸ ਸਰ ਤਾਂ ਇਹਨਾਂ ਦੋਨਾਂ ਨੇ ਇਹ ਕੰਮ ਕੀਤਾ ਗਿਆ ਬਿਲਕੁਲ ਜੀ ਤਾਂ ਜਿਹੜੀ ਧਾਰਾ ਦੇ ਵਿੱਚ ਹੁਣ ਪਛਾਣ ਕੀਤਾ ਜਾਏ ਕਿ ਨੰਨੀਆਂ ਜੰਨੀਆਂ ਆਗਮੀਆਂ ਜੰਨੀਆਂ ਹਾਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਜੀ ਇਹ ਮੁਕੱਦਮਾ ਨੰਬਰ 151 ਅੰਡਰ ਸੈਕਸ਼ਨ 299 3 ਅਬਲੀਗ 5 ਵੀਐਨਐਸ ਦਾ ਇਹ ਮਾਮਲਾ ਦਾਜ ਦਿੱਤਾ ਗਿਆ ਦੋਨਾਂ ਦੋਸ਼ੀਆਂ ਦੀ ਜਿਹੜੀ ਹੈ ਗ੍ਰਫਤਾਰੀ ਹੋ ਚੁੱਕੀ ਆ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਨ ਲੈ